ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਰੂੜ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ, ਨੇੜੇ ਦੇ ਖੋਸਾ ਦਲ ਸਿੰਘ ਗੋਗੋਆਣੀ ਜਿਹੜਾ ਉਹ ਵੀ ਪਿੰਡ ਦੇ ਨੇੜੇ ਹੈ। ਜੀਰਾ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਇੱਥੇ ਅੱਜ ਮੈਂ ਪਹਿਲੀ ਵੀਡੀਓ ਬਣਾ ਰਿਹਾ। ਘਰ ਦੇ ਪਸ਼ੂ ਬਾਈ ਕੋਲ ਤੇ ਸੋਹਣੇ ਪਸ਼ੂ ਐ ਇੱਥੇ ਜਿੰਨੇ ਵੀ ਨਗ ਇਸ ਟਾਈਮ ਤੁਸੀਂ ਬੱਧੇ ਦੇਖੋਗੇ, ਮੱਝਾਂ ਦੁੱਧ ਤੇ ਲੱਗੀਆਂ ਹੋਈਆਂ, ਸਾਰੀਆਂ ਹੀ ਮੱਝਾਂ ਜਿਹੜੀਆਂ ਉਹ ਸੋਹਣੇ ਢਾਂਚੇ ਦੀਆਂ, ਚੰਗੇ ਦੁੱਧ ਵਾਲੀਆਂ ਵੀ ਆ। ਜਿਵੇਂ ਇਸ ਝੋਟੀ ਦੀ ਚਵਾਈ ਜਿਹੜੀ ਉਹ ਲਾਈਵ ਚਵਾਈ ਵੀ ਕਰਨੀ ਸੀ, ਪਰ ਜ਼ਿਆਦਾ ਗਰਮੀ 'ਚ ਸੂਈ ਹੋਣ ਕਰਕੇ ਥੋੜ੍ਹੀ ਦਿੱਕਤ ਆ ਗਈ ਇਹਨੂੰ ਤੇ ਉਦੋਂ ਬਾਅਦ 'ਚ ਦੁੱਧ ਬੈਕ ਮੁੜ ਗਈ, ਜਿਹਦੇ ਕਰਕੇ ਲਾਈਵ ਨਹੀਂ ਤੁਹਾਨੂੰ ਦਿਖਾ ਸਕੇ। ਸੋ ਇਹ ਪਸ਼ੂ ਬਾਈ ਘਰੇ ਰੱਖਦਾ ਹੈ, ਚੰਗੇ ਦੁੱਧ ਵਾਲੀਆਂ ਝੋਟੀਆਂ, ਅੱਗੇ ਗੱਭਣ ਹੈ ਕੁਛ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਮੱਝ ਬਾਈ ਨੇ ਵਿਕਾਊ ਕੀਤੀ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਦੋਸਤੋ। ਬਾਕੀ ਪਸ਼ੂ ਤੁਹਾਨੂੰ ਸ਼ੌਂਕੀਆ ਦਿਖਾਤੇ ਹੈ, ਇਹਨਾਂ 'ਚੋਂ ਕੋਈ ਵੀ ਨਗ ਹੋਰ ਜਿਹੜਾ ਉਹ ਵਿਕਾਊ ਨਹੀਂ ਹੈ, ਸਿਰਫ ਇੱਕ ਇਹ ਮੱਝ, ਇਹ ਝੋਟੀ ਜਿਹੜੀ ਵਿਕਾਊ ਹੈ। ਇਹਦੇ ਬਾਰੇ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਜਚੂਗੀ ਉਹ ਵੀਰ ਤਸੱਲੀ ਕਰ ਸਕਦਾ। ਆਓ ਡਿਟੇਲ ਪੁੱਛੀਏ ਇਹਦੇ ਬਾਰੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ ਦੱਸਿਓ ਬਾਈ ਆਪਣਾ।
ਇੰਦਰਜੀਤ ਸਿੰਘ ਆ ਬਾਈ।
ਇੰਦਰਜੀਤ ਬਾਈ, ਪਸ਼ੂਆਂ ਵਾਲੇ ਪਾਸੇ ਤਾਂ ਚੰਗਾ ਹੀ ਸ਼ੌਂਕ ਲੱਗਦਾ ਹੈ।
ਹਾਂਜੀ ਬਾਈ ਜੀ, ਮੈਂ ਨਾ ਪਹਿਲਾਂ ਬਾਹਰ ਸੀ ਤੇ ਦੋ ਹਜ਼ਾਰ ਉੱਨੀ ਚ ਜਦੋਂ ਕਿ ਆਪਣਾ ਚੈਨਲ ਸਟਾਰਟ ਹੋਇਆ ਉਦੋਂ ਦਾ ਹੀ ਬਸ ਆਪਾਂ ਸ਼ੁਰੂ ਕਰ ਲਿਆ ਕਾਰੋਬਾਰ।
ਹੂੰ
ਹਾਂਜੀ।
ਅੱਛਾ, ਹੁਣ ਫਿਰ ਮੱਝਾਂ ਹੀ ਰੱਖਦੇ ਹੋ ਘਰੇ?
ਹਾਂਜੀ, ਮੱਝਾਂ ਹੀ ਬਾਈ ਜੀ।
ਦੁੱਧ ਤੇ ਲਾਈਆਂ ਹੋਈਆਂ?
ਹਾਂਜੀ ਬਾਈ, ਦੁੱਧ ਦੁੱਧ ਤੇ ਲਾਈ।
ਠੀਕ ਹੈ ਕਾਰੋਬਾਰ ਇੰਨੇ ਕੁ ਪਸ਼ੂਆਂ ਚੋਂ ਸੋਹਣਾ?
ਨਹੀਂ, ਬਹੁਤ ਵਧੀਆ ਬਾਈ, ਬਹੁਤ ਸੋਹਣਾ, ਇੱਕ ਤਾਂ ਮਨ ਬਹੁਤ ਲੱਗਦਾ, ਬਹੁਤ ਸੋਹਣਾ, ਬਾਕੀ ਕਾਰੋਬਾਰ ਵੀ ਬਹੁਤ ਸੋਹਣਾ ਚੱਲੀ ਜਾਂਦਾ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਆਪਾਂ ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਣੀ ਆ।
ਕਿੰਨੇ ਕੁ ਦਿਨ ਲਊਗੀ?
ਦਿਨ ਅਜੇ ਦਸ ਤੋਂ ਗਿਆਰਾਂ ਨੂੰ ਇਹਦੇ ਦਿਨ ਪੂਰੇ ਆ ਜੀ।
ਠੀਕ ਹੈ, ਜੇ ਚਾਰ ਤਰੀਕ ਹੋਈ ਹੈ, ਸੱਤ ਅੱਠ ਦਿਨ ਪਏ ਆ ਫਿਰ।
ਹਾਂਜੀ ਹਾਂਜੀ।
ਕੀ ਡਿਮਾਂਡ ਰਹੂਗੀ ਬਾਈ ਇਹਦੀ?
ਬਾਈ ਇੱਕ ਪੰਜ ਮੁੱਲ ਕਰਦੇ, ਯਾਨੀ ਕਿ ਨੇੜੇ ਤੇੜੇ ਜੇ ਕਰਾਂਗੇ, ਵਧੀਆ ਉਹਨਾਂ ਕਿ ਜਾਇਜ਼ ਜਿਹਾ ਮੁੱਲ ਕੀਤਾ।
ਠੀਕ ਹੈ। ਅੱਛਾ, ਖੋਲ੍ਹੋ ਇਹਨੂੰ, ਤੋਰ ਕੇ ਦਿਖਾ ਦਈਏ।
ਠੀਕ ਹੈ ਜੀ।
ਸੋ ਦੋਸਤੋ, ਇਹ ਮੱਝ ਪਹਿਲਾਂ ਤੋਰ ਕੇ ਦਿਖਾ ਦਈਏ। ਬਾਕੀ ਪਸ਼ੂ ਜਿਹੜੇ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਇਹ ਘਰੇ ਦੁੱਧ ਤੇ ਲੱਗੇ ਵੇ ਆ, ਸੰਭਾਲ ਵੀ ਚੰਗੀ।
ਇਹਨੇ ਵੀ ਬਾਈ ਚੰਗਾ ਦੁੱਧ ਦਿੱਤਾ ਪਹਿਲੇ ਸੂਏ ਵਧੀਆ।
ਕਿੰਨਾ ਕੁ ਦੇ ਦਿੰਦੀ ਸੀ ਬਾਈ ਇਹਦਾ?
ਬਾਈ ਤੇਰਾਂ ਕਿਲੋ ਦੁੱਧ ਦਿੱਤਾ ਨੇ।
ਠੀਕ ਹੈ, ਪਹਿਲਾਂ ਓਕੇ।
ਹਾਂਜੀ, ਪਹਿਲਾਂ ਨੇ।
ਸੋ ਪਹਿਲਾਂ ਨੇ ਤੇਰਾਂ ਕਿਲੋ ਦੁੱਧ ਦਿੱਤਾ ਹੈ, ਇੱਕ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ। ਇਹਦੀ ਪੂਛ ਜਿਹੜੀ ਉਹ ਟੁੱਟੀ ਵੀ ਹੈ। ਢਾਂਚਾ ਸੋਹਣਾ ਦੋਸਤੋ, ਹਵਾਨਾ ਵੀ ਚੰਗਾ ਤਿਆਰ ਕਰਦੀ ਆਉਂਦੀ ਕਰਮ ਵਾਲੀ। ਸੋ ਹੈ ਸੀਲ ਠੰਡੀ ਬਾਈ ਕਹਿੰਦਾ ਫੁੱਲ ਹੈ। ਨਗ ਕਾਫੀ ਹੈ ਜਿਹਦੇ ਕਰਕੇ ਇਹ ਮੱਝ ਬਾਈ ਨੇ ਵਿਕਾਊ ਕੀਤੀ ਹੋਈ ਹੈ। ਸਿੰਗ ਬਿਲਕੁਲ ਦੱਸੋ ਤੁਸੀਂ ਦੇਖੋਗੇ ਨੇੜੇ ਹੀ ਮੁੜਿਆ, ਕੋਈ ਬਹੁਤਾ ਦੂਰ ਨਹੀਂ ਹੈ, ਸੋਹਣਾ ਲੱਗਦਾ ਢਾਂਚੇ ਦੇ ਹਿਸਾਬ ਤੇ। ਬਾਕੀ ਸੁਭਾਅ ਦੀ ਇਹ ਸੀਲ ਸ਼ਰੀਫ ਹੈ, ਹਵਾਨਾ ਚੰਗਾ ਦਿਖਾਉਂਦੀ ਹੈ, ਤੁਸੀਂ ਹੁਣ ਦੇਖ ਸਕਦੇ ਹੋ ਬਿੱਥੀ ਚੰਗੀ ਹੈ ਥਣਾਂ ਦੇ ਵਿੱਚ। ਇੰਦਰਜੀਤ ਬਾਈ ਅੱਗੇ ਜਿਹੜਾ ਹੋਰ ਕਢਾ ਲਈਏ, ਹਜੇ ਥੋੜ੍ਹੀ ਕੱਚੀ ਹੈ ਕਿਉਂਕਿ ਜੇ ਦਸ ਦਿਨ ਅੱਠ ਦਿਨ ਤਾਂ ਵੈਸੇ ਪਏ ਆ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਸੂਣ ਦੇ ਵਿੱਚ। ਸੋ ਉਸ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ। ਦੁੱਧ ਪਹਿਲਾਂ ਨਹੀਂ ਬਾਈ ਕਹਿੰਦਾ ਵੀ ਤੇਰਾਂ ਕਿੱਲੋ ਦਿੱਤਾ, ਚੰਗੇ ਦੁੱਧ ਦੀ ਆਸ ਇਹਦੇ ਤੋਂ ਹੁਣ ਵੀ ਹੈ, ਪਤਲੀ ਚਮੜੀ ਦੀ ਬਿਲਕੁਲ ਨਜ਼ਰ ਆਉਂਦੀ ਹੈ। ਸੋ ਇਹ ਝੋਟੀ ਦੋਸਤੋ ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ। ਹਵਾਨਾ ਦਾ ਮੇਰੇ ਖਿਆਲ 'ਚ ਹੁਣ ਬਿਲਕੁਲ ਕਲੀਅਰ ਤੁਹਾਨੂੰ ਇਹਦੀ ਜੱਜਮੈਂਟ ਹੋ ਗਈ ਹੋਣੀ ਅੱਜ ਦੇ ਰੁੱਖ ਦੇ ਹਿਸਾਬ ਤੇ।
ਵੀਡੀਓ ਕਿਉਂਕਿ ਕੁਹਾਲਾਂ ਦੇ ਵਿੱਚ ਬਣਾਉਣ ਆਇਆ ਸੀ ਤਾਂ ਨਾਲ ਹੀ ਬਾਈ ਦੀ ਵੀਡੀਓ ਬਣਾ ਲਈ, ਹਾਲਾਂਕਿ ਹੋ ਸਕਦਾ ਸੀ ਵੀ ਜੇ ਪੰਜ ਚਾਰ ਦਿਨ ਹੋਰ ਰੁੱਕ ਕੇ ਬਣਾਉਂਦੇ ਤੇ ਮੱਝ ਦਾ ਹਵਾਨਾ ਹੋਰ ਜ਼ਿਆਦਾ ਸੋਹਣਾ ਲੱਗਦਾ, ਪਰ ਜਿਹੜਾ ਵੀਰ ਪਸ਼ੂ ਖਰੀਦਦਾ ਜਾਂ ਘਰੇ ਰੱਖਦਾ, ਆਪਾਂ ਨੂੰ ਪਤਾ ਹੈ ਕੱਚੇ ਪਸ਼ੂ ਦਾ ਰੁੱਖ ਇੰਨਾ ਸੋਹਣਾ ਤਾਂ ਜੋ ਤਿਆਰ ਹੋਊਗੀ ਉਦੋਂ ਹੋਰ ਚੰਗੀ ਤਿਆਰ ਹੋ ਜਾਣੀ ਹੈ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ। ਸੋ ਇਹ ਮੱਝ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਕਰੀ ਵਾਲੀ ਦਿਖਾਉਣੀ ਸੀ। ਇਸ ਸਾਈਡ ਤੋਂ ਤੁਸੀਂ ਇਹਦੇ ਥਣ ਥਣਾਂ 'ਚ ਬਿੱਥੀ ਦੇਖ ਲਓ, ਹਜੇ ਹਵਾਨਾ ਭਰੂਗੀ ਪੂਰਾ ਤਾਂ ਫੇਰ ਜ਼ਿਆਦਾ ਕਲੀਅਰ ਹਵਾਨਾ ਜਿਹੜਾ ਉਹ ਦਿਸਦਾ ਹੁੰਦਾ। ਇੰਦਰਜੀਤ ਬਾਈ, ਜਿਹੜੀ ਝੋਟੀ ਦੀ ਆਪਾਂ ਚੁਆਈ ਕਰਾਉਣੀ ਸੀ ਉਹ ਕਿੰਨੇ ਦੁੱਧ ਤੋਂ ਵਾਪਸ ਹੋਈ?
ਬਾਈ ਸਤਾਰਾਂ ਕਿਲੋ ਤੋਂ ਉੱਤੇ ਸੀਗੀ ਤੇ ਪਲੱਸ ਹੁਣ ਵੀ ਇਹ ਆਪਣੇ ਸੋਲਾਂ ਦੇ ਨੇੜੇ ਤੇੜੇ ਚੱਲੀ ਜਾਂਦੀ ਅੱਜ ਵੀ।
ਠੀਕ। ਅੱਛਾ, ਅੱਜ ਵੀ।
ਪਲੱਸ ਇਹਦਾ ਬੱਚਾ ਵੀ ਮਰ ਗਿਆ ਸੀ, ਸਵਾਈ ਸੀ, ਉਹਦਾ ਪੈਰ ਮੁੜ ਗਿਆ ਸੀ ਅੰਦਰ।
ਅੱਛਾ, ਫਿਰ ਵੀ ਚੰਗਾ ਦੁੱਧ ਜਾਣੀ ਦੇਈ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਉਸ ਮੱਝ ਦੀ ਚੁਆਈ ਕਰਾਉਣੀ ਸੀ ਪਰ ਉਦੋਂ ਸਬੱਬ ਨਹੀਂ ਬਣਿਆ। ਬਾਕੀ ਪਸ਼ੂ ਤੁਹਾਨੂੰ ਸ਼ੌਂਕੀਆ ਹੀ ਦਿਖਾਏ ਆ, ਕਿਉਂਕਿ ਜਿਹਦੇ ਕੋਲ ਸੰਭਾਲ ਚੰਗੀ ਆ ਉਹਦੇ ਕੋਲ ਪਸ਼ੂ ਵੀ ਚੰਗੇ ਹੀ ਹੁੰਦੇ ਆ। ਸ਼ੌਂਕ ਆ ਬਾਈ ਨੂੰ, ਸ਼ੌਂਕ ਕਰਕੇ ਇਹ ਪਸ਼ੂ ਘਰ ਦੇ ਵਿੱਚ ਵੀ ਰੱਖਦਾ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।